ਹਾਂਜੀ ਬਈ, ਕੀ ਹਾਲ ਚਾਲ ਆ? ਹੋਰ ਬਈ ਘਰ ਪਰਿਵਾਰ, Kabootar ਵਗੈਰਾ ਸੈੱਟ ਨੇ ਸਾਰੇ ਵੀਰਾਂ ਦੇ? ਆ ਗਏ ਬਈ ਆਪਾਂ ਇੱਧਰਲੇ ਘਰੇ ਆਪਣੇ ਬਾਗਲ ਦੇ ਵਿੱਚ, ਤੇ ਹੁਣੀ ਆਇਆ ਬਈ, ਤੇ ਮੈਂ ਕਿਹਾ ਚਲੋ ਬਲੌਗ ਸਟਾਰਟ ਕਰ ਦਈਏ। ਤੇ ਆਪਾਂ ਯਾਰ ਸਭ ਤੋਂ ਪਹਿਲਾਂ ਤਾਂ ਕਰੀਏ ਤੇ ਲਾਈਟਾਂ ਚੱਲੀ ਜਾਂਦੀਆਂ ਯਾਰ। ਮੈਂ ਪਹਿਲਾਂ ਖੇਤ ਵਗ ਜਾਣਾ ਕੱਖ ਲੈਣ, ਤਾਂ ਕਰਕੇ ਇੱਧਰ ਲਾਈਟਾਂ ਲੂਟਾਂ ਫੇਰ ਆ ਕੇ ਸਾਰਾ ਕੰਮ ਕਰਕੇ ਘਰੋਂ ਫੇਰ ਬੰਦ ਕਰਦਾ ਹੁੰਦਾ ਆ ਕੇ। ਚਲੋ ਬਈ ਆਪਣਾ ਗੇਟ ਵੀ ਖੁੱਲ ਗਿਆ। ਬੋਤਲ ਲਾ ਦੀ ਯਾਰ, ਬੋਤਲ ਤੋਂ ਬਿਨਾਂ ਖੜਦਾ ਨਹੀਂ ਹੈਗਾ, ਰੈਲਾ ਜਿਹਾ ਹੋ ਰਿਹਾ। ਲਾਈਟਾਂ ਲਈ ਕਰਦੀ ਏ ਬਈ ਬੰਦ ਚੱਕ ਬਈ। ਤੇ ਆਪਾਂ ਹੁਣ ਪਾਣੀ ਵਾਲੀ ਟੂਟੀ ਦੇਖ ਲਈਏ ਯਾਰ, ਆਈ ਆ ਕਿ ਨਹੀਂ, ਕਿ ਬਾਗੀ ਆ ਕੇ, ਇਹਨਾਂ ਦਾ ਕਿਹੜਾ ਪਤਾ ਲੱਗਦਾ। ਕਦੇ ਸੁਨੇਹਾ ਛੱਡ ਦਿੰਦੇ ਯਾਰ, ਕਦੇ ਲੇਟ ਛੱਡ ਦਿੰਦੇ। ਚੱਲ ਚੱਲੀ ਜਾਂਦੀ ਆ ਕੋਈ ਨਾ। ਬਾਕੀ ਸਾਰਾ ਸੈੱਟ ਆ ਯਾਰ। ਤੇ ਇੱਕ ਆਪਣਾ ਆਹ ਚਾਦਰ ਯਾਰ ਜਾ ਕੇ, ਆਹ ਚਾਦਰਾਂ ਪਹਿਲਾਂ ਦੋ ਤਾਂ ਧਰਤੀ ਦੇ ਤੇ ਧਰ ਦਿੰਦੇ, ਸਾਫ ਸਫਾਈ ਉਹਨੂੰ ਸਾਫ ਹੋ ਥਾਂ ਸਾ ਖੁੱਲ ਜੇ ਜਾਊਗਾ ਨਾ। ਇਹ ਤਾਂ ਬੋਰੀਆਂ ਬੋਰੀਆਂ ਦੇਖਦੇ ਆ ਯਾਰ, ਅੱਜ ਫੂਕ ਮਚਾ ਦਿੰਦੇ ਆ। ਮੈਂ ਤਾਂ ਕਹਿਣਾ ਗੰਦ ਜਿਹਾ ਖਾਸਾ ਪੈ ਰਿਹਾ ਸੀ। ਲੈ ਵੀ ਖੋਲੀਏ ਫਿਰ ਆਪਣਾ ਜਾਨਵਰਾਂ ਦਾ ਖੁੱਡਾ, ਦੇਖੀਏ ਜਾਨਵਰ ਕੀ ਕਹਿੰਦੇ ਆ ਆਪਣੇ। ਹਲੇ ਯਾਰ ਚੂਚੇ ਲੈ ਕੇ ਆਉਣੇ ਨੇ, ਚੂਚਿਆਂ ਵਾਲਾ ਵੀ ਕਰਨਾ ਪ੍ਰੋਜੈਕਟ ਅਜੇ, ਉਹ ਵੀ ਦੇਖਦੇ ਆ, ਚੂਚੇ ਵੀ ਲੈ ਕੇ ਆਉਣੇ ਆ। ਸ਼ੱਕੀ ਆਪਣੇ Kabootar ਤਾਂ ਸਾਰੇ ਸੈੱਟ ਹੀ ਨੇ ਬਾਈ, ਚੈੱਕ ਕਰ ਸਕਦੇ ਹੋ ਤੁਸੀਂ, ਓਕੇ ਰਹੇ ਮੈਂ ਆਪਣੇ Kabootar. ਇਹਨਾਂ ਦਾ ਪਾਣੀ ਪੂਣੀ ਯਾਰ ਚੇਂਜ ਕਰ ਦਈਏ। ਕੋਡੇ ਦਾ ਸਾਫ ਸਫਾਈ ਨੂੰ ਹਜੇ ਕੀ ਹੋਇਆ ਪਿਆ ਬਹੁਤ ਕੁਛ। ਪਾਣੀ ਇਹਨਾਂ ਦਾ ਸਾਫ ਕਰ ਦਈਏ ਯਾਰ, ਪਾਣੀ ਬੜਾ ਗੰਦਾ ਹੋ ਰਿਹਾ। ਲਓ ਬਈ ਆਹ ਕਰਤਾ ਆਪਾਂ ਓਕੇ, ਮੋਟੇ ਮੋਟੇ ਲਾਤੀ ਤੇ ਹੁਣ ਛੇਤੀ ਹਿਲਦਾ ਨਹੀਂ ਹੈਗਾ, ਜੇ ਹਿੱਲਿਆ ਦਸ ਮਿੰਟ ਲਾ ਦਾਂਗੇ। ਆਹ ਆਪਾਂ ਓਟਸ ਲਿਆਏ ਤੀ ਕਬੂਤਰਾਂ ਨੂੰ ਪਾਉਣ ਨੂੰ, ਓਕੇ ਕਰਤਾ ਜਮਾ। ਹੁਣ ਆਪਾਂ ਉਹ ਚਾਦਰ ਚੱਕਦੇ ਹਾਂ ਯਾਰ, ਚਾਦਰ ਤਾਂ ਧਰ ਦਿਆਂਗੇ, ਚੱਕ ਕੇ ਵਿਚਾਲੇ ਧਰ ਦਾਂਗੇ। ਆਹ ਟੋਟੇ ਜਿਹੇ ਵੀ ਧਰਾਂਗੇ। ਵਿਊ ਚੈੱਕ ਕਰੋ ਆਪਣੇ ਆਲੇ ਦੁਆਲੇ ਦਾ, ਦਰਖਤ ਵਾਲੇ ਨੇ ਯਾਰ, ਤਾਂ ਕਰਕੇ ਆਪਾਂ ਨੂੰ ਢਾਂਗਾ ਉੱਚਾ ਕਰਕੇ ਲਾਉਣਾ ਪਊਗਾ। ਦਰਖਤ ਜਾਨਵਰ ਦਰਖਤਾਂ ਕਰਕੇ ਹਨਾ। ਉਹਦੇ ਆਹ ਨਿੰਮ ਆ ਗਿਆ, ਕਿੱਕਰ ਆ ਗਈ, ਉਹ ਕਿੱਕਰ ਆ ਗਈ, ਉਹ ਬੇਰੀ ਆ ਗਈ, ਉਹ ਫੇਰ ਕਿੱਕਰ ਆ ਗਈ, ਤਾਂ ਕਰਕੇ।
ਮਿੱਟੀ ਲਾਤੀ ਸੀ ਬਈ ਉੱਥੇ ਆਪਾਂ ਹੁਣ, ਤੇ ਮਿੱਟੀ ਲਾ ਕੇ okk ਕਰਤਾ। ਹੁਣ ਆਪਾਂ ਭਾਂਡੇ ਭੁੰਡੇ ਸਾਫ਼ ਕਰਕੇ ਪਾਣੀ ਪੂਣੀ ਰੱਖ ਦਈਏ ਯਾਰ ਕਬੂਤਰਾਂ ਨੂੰ। ਬਣੇ ਰਹੋ ਵੀਡੀਓ ਦੇ ਵਿੱਚ ਤੇ ਦਿਖਾਉਣੇ। ਸ਼ਾਇਦ ਮੈਂ ਹੁਣ ਉਹਨੂੰ ਮੁੰਡੇ ਨੂੰ ਫੋਨ ਕਰਦਾ ਵੀ ਯਾਰ ਢਾਂਗਾ ਦੇ ਜੇ, ਜੇ ਉਹਨੇ ਢਾਂਗਾ ਦੇਤਾ ਤਾਂ ਆਪਾਂ ਆਪਣੇ ਕਬੂਤਰ ਹੀ ਬੰਨ ਦਾਂਗੇ ਛਤਰੀ ਦੇ ਦੋ। ਕਰਦਾ ਮੈਂ ਵੀਡੀਓ ਕੰਟੀਨਿਊ, ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ ਬਈ, ਇਹਨੂੰ ਪਾਣੀ ਪੂਣੀ ਰੱਖ ਦਈਏ ਯਾਰ, ਸਾਫ਼ ਕਰਕੇ ਭਾਂਡਾ ਇਹਨਾਂ ਦਾ ਧੋਤਾ ਸੀ, ਧੋ ਕੇ ਇਹਨਾਂ ਨੂੰ ਪਾਣੀ ਪਾ ਦਈਏ। ਦਾਣੇ ਤਾਂ ਇਹਨਾਂ ਨੂੰ ਆਪਾਂ ਸ਼ਾਮ ਨੂੰ ਹੀ ਪਾਉਣੇ ਹੁੰਦੇ ਆ, ਇੱਕ ਟਾਈਮ ਹੀ ਕਰ ਰੱਖਿਆ ਇਹਨਾਂ ਦਾ ਕੰਮ ਦਾਣਿਆਂ ਦਾ ਬਣਿਆ ਤਾਂ। ਇਹਨਾਂ ਨੂੰ ਪਾਣੀ ਰੱਖਤਾ, ਪਾਣੀ ਦਿੱਤਾ ਤੋਂ ਢੱਕ। ਓਕੇ ਦੀ ਰਿਪੋਰਟ ਹੋ ਗਈ ਪਾਣੀ ਵਾਲੀ ਤਾਂ। ਇਹਨਾਂ ਨੂੰ ਅੰਦਰ ਯਾਰ ਚਾਕ ਮਿੱਟੀ ਜਿਹੀ ਪਈ ਹੈ, ਕੀੜੀਆਂ ਜਿਹੀਆਂ ਆਉਣ ਲੱਗ ਗਈਆਂ ਅੰਦਰ। ਚੈੱਕ ਕਰੋ ਆਪਣੇ ਜਾਨਵਰ। ਉਹ ਯਾਰ ਚੀਨਾ ਜਿਹਾ ਜਿਹੜਾ ਪਰਾਂ ਬੈਠਾ, ਉਹ ਇਹਦੇ ਨਾਲ ਮਿਲਿਆ ਹੋਇਆ ਸੀ ਚੀਨੀ ਨਾਲ। ਆਹ ਲਾਲ ਸਿਰਾ ਜਿਹਾ ਪਤਾ ਨਹੀਂ ਮਿਲ ਗਿਆ ਇਹਦੇ ਨਾਲ, ਪਤਾ ਨਹੀਂ ਨਾ ਨਾ ਤਾਂ ਇਹ ਆਂਡੇ ਤੇ ਬਹਿੰਦਾ, ਉਹ ਕੱਲ ਬਹਿੰਦਾ ਸੀ ਆਂਡੇ ਤੇ, ਨਾ ਉਹਨੂੰ ਬੈਠਣ ਦਿੰਦਾ ਇਹ ਆਂਡਿਆਂ ਤੇ। ਆਹ ਲਾਲ ਸਿਰਾ ਜਿਹਾ ਦੇਖਦਾ ਮੈਂ ਉਹਨੂੰ ਮੁੰਡੇ ਨੂੰ ਫੋਨ ਕਰਦਾ ਵੀ ਯਾਰ ਆਹ ਲਾਲ ਸਿਰਾ ਜਿਹਾ ਕਬੂਤਰ ਤੂੰ ਆਪਦਾ ਇੱਕ ਵਾਰ ਲੈ ਜਾ ਚੱਕ ਕੇ, ਉਹ ਕਬੂਤਰ ਤੇ ਆਂਡਿਆਂ ਤੇ ਬੈਠਣ ਲੱਗ ਜੂਗਾ। ਫਿਰ ਕਰਦੇ ਆ ਕੋਈ ਸਿਸਟਮ, ਦੇਖਦਾ ਮੈਂ ਉਹਨੂੰ ਫੋਨ ਵੀ ਕਰਦਾ ਹੁਣ। ਹਾਂਜੀ ਬਾਈ, ਆ ਗਏ ਸੀ ਆਪਾਂ ਇੱਧਰਲੇ ਘਰੇ ਤੇ ਉਹ ਯਾਰ ਪਾਈਪ ਲਾਈ ਦੀ ਮੈਂ, ਪਾਈਪ ਇਹਨੇ ਸਿੱਟ ਰੱਖੀ ਹੈ ਕਬੂਤਰਾਂ ਨੇ। ਆ ਗਿਆ ਆਪਾਂ ਇੱਧਰਲੇ ਘਰੇ ਤੇ ਹੁਣ ਉਹਨਾਂ ਨੂੰ ਰੋਟੀਆਂ ਲਿਆਤੀ ਆ, ਰੋਟੀਆਂ ਰਾਟੀਆਂ ਚੂਰ ਦਈਏ ਆਪਣੇ ਜਾਨਵਰਾਂ ਨੂੰ, ਫਿਰ ਦੇਖਦੇ ਆ ਕੋਈ ਕਰਦੇ ਆ ਰੰਗ ਢੰਗ ਮਾਹੌਲ। ਤੇ ਪੱਖਾ ਪੁੱਖਾ ਛੱਡ ਲਈਏ ਯਾਰ, ਗਰਮੀ ਬਹੁਤ ਹੋ ਗਈ ਇੱਕ ਤਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਸ਼ੱਕ ਪੱਖਾ ਦਿੱਤਾ ਆਪਾਂ ਚਲਾ ਬਾਈ, ਨਹੀਂ ਆ ਬਾਈ ਕੰਮ ਆਪਣਾ। ਖੁੱਡਾ ਖੋਲ ਕੇ ਟਰੇ ਚੱਕ ਲਈਏ। ਉਹ ਯਾਰ ਮੁੰਡਾ ਬਾਈ ਟਾਂਗਾ ਹੀ ਨਹੀਂ ਦੇ ਕੇ ਗਿਆ ਯਾਰ, ਕਬੂਤਰ ਵੀ ਬਿਠਾਉਣੇ ਦੀ ਛਤਰੀ ਤੇ। ਹਾਂ ਚੱਲ ਬੰਨ ਦਾਂਗੇ ਥੋੜੇ ਜਿਹੇ। ਉਹ ਯਾਰ ਟਾਂਗਾ ਹੀ ਨਹੀਂ ਦੇ ਕੇ ਗਿਆ ਪੁੱਟੂ ਹਜੇ ਤੱਕ। ਫੋਨ ਲਾਇਆ ਤੀ ਸਵੇਰੇ, ਉਹਨੇ ਚੱਕਿਆ ਜਾਣੀ ਬਈ ਹਲੇ ਯਾਰ, ਤੇ ਤਾਂ ਕਰਕੇ ਜੇ ਦੇਖ ਦਾਣਿਆਂ ਦਾ ਸਾਲੇ ਭੁੱਖੇ ਆਉਂਦੇ ਨੇ ਕਿਵੇਂ ਕਰਦੇ। ਚੂਰ ਲਾ ਬਾਈ ਰੋਟੀ, ਫਿਰ ਦਿਖਾਉਣਾ ਤੁਹਾਨੂੰ ਆ। ਲਓ ਜੀ ਬਾਈ, ਚੂਰਤੀਆਂ ਰੋਟੀਆਂ ਤੇ ਹੁਣ ਇਹਨਾਂ ਨੂੰ ਦਿੰਨੇ ਆਪਾਂ ਰੱਖ। ਦੇਖੀ ਭੱਜ ਭੱਜ ਪੈਂਦੇ ਰੋਟੀਆਂ ਨੂੰ, ਦਿਖਾਉਣਾ ਤੁਹਾਨੂੰ। ਆਜੋ ਭਾਈ ਰੋਟੀ ਖਾ ਲਓ। ਆ ਚੱਕ ਮਿੱਤਰਾ, ਦੇਖ ਖਾਂਦੇ ਨੇ ਬਈ ਰੋਟੀਆਂ ਦੇ। ਦੇਖੋ ਬਈ, ਓਕੇ ਦੀ ਰਿਪੋਰਟ ਹੋ ਗਈ ਯਾਰ। ਉਹਨੂੰ ਮੈਂ ਫੋਨ ਕਰਦਾ ਮੁੰਡੇ ਨੂੰ, ਛਾਤਰੀ ਤਾਂ ਆਪਣੀ ਪਈ ਆ, ਢਾਂਗਾ ਲਿਆਉਣਾ ਬਸ। ਉਹਨੂੰ ਮੈਂ ਫੋਨ ਕਰਦਾ ਮੁੰਡੇ ਨੂੰ ਵੀ ਯਾਰ ਢਾਂਗਾ ਦੇ, ਐ ਨਾ ਐ ਤਾਂ ਗੱਲ ਬਣਨੀ ਨਹੀਂ ਹੈਗੀ ਢਾਂਗੇ ਬਿਨਾਂ। ਚੱਲ ਹੁਣ ਇਹ ਰੱਜ ਲੈਣਗੇ ਬਈ। ਓਕੇ ਦੀ ਰਿਪੋਰਟ ਹੈ। ਖਾ ਲੈਣ। ਪਾਣੀ ਪਿਆ ਦੇਖ ਇਹਨਾਂ ਨੂੰ, ਪਾਣੀ ਯਾਰ ਡੋਲ ਰੱਖਿਆ ਇਹਨਾਂ ਨੇ, ਸਾਫ਼ ਪਾਣੀ ਕਰਕੇ ਭਰੀਏ ਯਾਰ। ਇਹ ਪਾਣੀ ਖਰਾਬ ਕਰ ਦਿੰਦੇ ਨੇ, ਇਹ ਵਿੱਚ ਵੜਦੇ ਨੇ। ਪਾਣੀ ਭਰੀਏ ਸਾਫ਼ ਕਰਕੇ ਇਹਨਾਂ ਨੂੰ। ਓਕੇ ਕਰੀਏ ਰਿਪੋਰਟ। ਦੇਖੋ ਬਈ, ਖਾਂਦੇ ਨੇ ਦਾਣੇ। ਐਂ ਉਹ ਕਰਦੇ ਤੀ। ਇੱਕ ਟਾਈਮ ਦਾ ਚੱਕਰ ਆ ਯਾਰ, ਇੱਕ ਟਾਈਮ ਆ ਵੀ ਇੱਕ ਕਿਹੜਾ ਬੱਚਿਆਂ ਵਾਲੇ ਨੇ ਬਈ, ਬੱਚਿਆਂ ਕਰਕੇ ਤਾਂ ਹੁੰਦਾ ਵੀ ਚੱਲ ਬੱਚਿਆਂ ਨੂੰ ਚੋਗ ਦੇਣੀ ਆ ਵੀ ਤਾਂ ਕਰਕੇ ਆਪਾਂ ਦੋ ਟਾਈਮ ਪਾ ਦਾਂਗੇ। ਇਹਦਾ ਯਾਰ ਹਜੇ ਬਚੇ ਨਹੀਂ, ਬਚੇ ਨਹੀਂ ਹਜੇ ਤਾਂ, ਇੱਕ ਟਾਈਮ ਹੀ ਠੀਕ ਹੈ ਕਬੂਤਰਾਂ ਦੇ ਨਾਲ। ਜਦੋਂ ਬੱਚੇ ਬੁੱਚੇ ਕੱਢ ਲਏ, ਓਕੇ ਕਰ ਲਿਆ, ਫੇਰ ਆਪਾਂ ਇਹਨਾਂ ਨੂੰ ਦੋ ਟਾਈਮ ਪਾ ਦਿਆ ਕਰਾਂਗੇ ਤੇ ਦੋਨੋਂ ਟਾਈਮ ਖਾ ਲਿਆ ਕਰਨਗੇ। ਕਿਉਂ ਬੱਚਿਆਂ ਨੂੰ ਚੋਗ ਚੂਗ ਵੀ ਦੇਣੀ ਹੁੰਦੀ ਆ ਬਈ ਇਹਨਾਂ ਨੇ। ਚਲੋ ਮਾੜਾ ਕਰ ਲਾਂ ਮੈਂ ਸਾਫ ਯਾਰ, ਪਾਣੀ ਪੂਣੀ ਧਰਦਾ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ, ਲਓ ਜੀ, ਪਾਣੀ ਇਹਨਾਂ ਨੂੰ ਉੱਪਰ ਰੱਖਤਾ, ਚੈੱਕ ਕਰੋ ਵੀ ਸਾਫ਼ ਕਰਕੇ ਜਮਾ। ਤੇ ਹੁਣ ਇਹਨਾਂ ਨੂੰ ਖਾ ਲੈਣ ਦੇ ਯਾਰ ਦਾਣੇ ਦੂਣੇ, ਫਿਰ ਆਪਾਂ ਡੰਡਾ ਵੀ ਲਾਵਾਂਗੇ ਦੁਬਾਰੇ ਸੈੱਟ ਸੈੱਟ ਵੈਟ ਕਰਕੇ। ਇੰਨੇ ਮੈਂ ਉਹਨੂੰ ਮੁੰਡੇ ਨੂੰ ਫੋਨ ਕਰਕੇ ਪੁੱਛਦਾ। ਤੇ ਉਹ ਬਈ ਉੱਥੇ ਮਿੱਟੀ ਮੁੱਟੀ ਆਪਾਂ ਚੈੱਕ ਕਰ ਲਓ, ਮਿੱਟੀ ਮੁੱਟੀ ਸਾਰੀ ਓਕੇ ਕਰਕੇ ਲਾ ਦਿੱਤੀ। ਹੁਣ ਉਹਨੂੰ ਬਸ ਉੱਤੇ ਲਾਉਣਾ ਹੀ ਹੈ। ਹਾਲੇ ਤਾਂ ਆਪਾਂ ਇੱਥੇ ਇਹਦੇ ਨਾਲ ਬੰਨ ਕੇ ਯਾਰ ਆਹ ਚੀਜ਼ ਨਾਲ ਇਸ ਨੀਵੀਂ ਲਾਵਾਂ ਇੱਕ ਅੱਧੇ ਦਿਨ ਤਾਂ। ਚੱਲ ਇਹਨਾਂ ਨੂੰ ਦੇਖਦੇ ਆਂ, ਇੱਕ ਦਿਨ ਤਾਂ ਹੀ ਬੰਨਾਂਗੇ। ਹਜੇ ਤਾਂ ਇਹਨਾਂ ਨੇ ਉਪਰਾ ਵੀ ਕਰਨਾ, ਰੰਗ ਵੀ ਹੋਰ ਆ ਉਹ ਛਾਤਰੀ ਦਾ ਬਈ, ਆਪਣੀ ਦਾ ਤਾਂ ਪੀਲਾ ਰੰਗ ਆ, ਚੈੱਕ ਕਰੋ ਐ, ਉਹਦਾ ਹੈਗਾ ਨੀਲਾ ਰੰਗ, ਉਹ ਰੰਗ ਕਰਕੇ ਵੀ ਚੱਕਰ ਪਊਗਾ। ਤੇ ਠੀਕ ਆ ਬਈ, ਜੇ ਵੀਡੀਓ ਵਧੀਆ ਲੱਗਦੀ ਹੈ ਯਾਰ ਤਾਂ ਆਪਣੇ ਲਾਈਕ ਹਨਾ, ਕਮੈਂਟ ਕਰਿਆ ਕਰੋ। ਤੇ ਬਾਕੀ ਬਈ ਆਪਾਂ ਨੂੰ ਮਾੜੀ ਮੋਟੀ ਯਾਰ ਜੇ ਕੋਈ ਹਨਾ ਤੁਹਾਨੂੰ ਲੱਗਦਾ ਵੀ ਯਾਰ ਬਈ ਆਏ ਨਹੀਂ ਆਏ ਹੋਣਾ ਤੀ ਜਾਂ ਆਏ ਨਹੀਂ ਬਈ ਆਏ ਹੋਣਾ ਤੀ ਹਨਾ, ਤਾਂ ਮੈਨੂੰ ਬਾਈ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਿਉਂ ਹੁਣ ਆਪਾਂ ਨੂੰ ਬਈ ਇੰਨਾ ਪਤਾ ਨਹੀਂ ਹੈਗਾ, Kabootar ਨਵੇਂ ਰੱਖੇ ਨੇ ਤੇ ਆਪਾਂ ਚਲੋ ਜ਼ਹਿਰ ਜਿੰਨਾ ਕੁ ਆਪਾਂ ਨੂੰ ਸ਼ੌਂਕ ਆ ਉਨਾ ਕੁ ਆਪਾਂ ਆਪਣੇ ਮਿੱਤਰ ਪਿਆਰਿਆਂ ਨੂੰ ਕਰਾਈ ਜਾਂਦੇ ਆ ਸ਼ੌਂਕ, ਤਾਂ ਕਰਕੇ ਆ ਬਈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਯਾਰ। ਤੇ ਬਾਕੀ ਕਿਵੇਂ ਵੀਡੀਓ ਲੱਗਦੀ ਆ ਬਈ ਉਹ ਵੀ ਦੱਸੋ ਹਨਾ, ਸਪੋਰਟ ਕਰੋ ਤੁਹਾਡੇ ਭਾਈ ਨੂੰ। ਤੇ ਆਪਾਂ ਬਸ ਐਂ ਅੱਗੇ ਰੋਜ਼ ਦੀ ਰੋਜ਼ ਨਵੀਂ ਤੋਂ ਨਵੀਂ ਜਿਵੇਂ ਵੀ ਠੀਕ ਲੱਗਦਾ ਉਵੇਂ ਵੀਡੀਓ ਆਪਾਂ ਪਾਉਂਦੇ ਰਹਾਂਗੇ ਬਾਈ। ਓਕੇ ਬਾਈ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।